ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਆਪਣੇ ਪੰਦੇਰ ਸਾਹਿਬ ਦੀ ਪੱਤੀ ਆਈ ਸੀ ਸਾਨੂੰ 21 ਤਰੀਕ ਨੂੰ ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾ ਤੇ ਆਪਾਂ ਕਿਵੇਂ ਲੱਗਣਾ ਮਤਲਬ ਇਹ ਕਹੇ ਇਹ ਪਹਿ ਨਹੀਂ ਹੋਇਆ ਜਾਂ ਪੱਤੀ ਕਹੀਏ ਨੂੰ ਹਾਂ ਨਾ ਨਹੀਂ ਦੇਖੋ ਸਾਡਾ ਮੋਰਚਾ ਅਲੱਗ ਚੱਲਦਾ ਤੇ ਉਸ ਮੋਰਚਾ ਆਪਰੇ ਕੰਮ ਨਾਲ ਚੱਲਦਾ ਉਹ ਜਿੰਨੇ ਚਲਾ ਰਹੇ ਆ ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲੰਦਾ ਸੀ ਸਰ ਸਾਡੀ ਬੇਨਤੀ ਹੈ ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ ਅੱਗੇ ਪ੍ਰੋਗਰਾਮ ਤੈਅ ਕਰਨਾ ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ ਕਿਉਂਕਿ ਮੰਗਾਂ ਤਾਂ ਸਾਰੀਆਂ ਸੇਵਨ ਐ ਐਮਐਸਬੀ ਦੀ ਲੀਗਲ ਗਰੰਟੀ ਦੂਜੀਆ ਮੰਗਾਂ ਕਰਜ਼ਾ ਇਹ ਸਾਰੀਆਂ ਇਸਕੀਮੀਆਂ ਮੰਗਾਂ ਨੇ ਕਿੱਠੇ ਇਸ ਬਾਰੇ ਲੜ ਰਹੇ ਆ ਜੀ

ਇਹ ਉਸ ਮੋਰਚਾ ਨਾ ਕੀਤਾ ਡੰਗਲਵਾਲ ਸਾਹਿਬ ਨੇ ਤੈਅ ਕੀਤਾ ਪਰ ਸਾਨੂੰ ਹਮਦਰਦੀ ਹੈ ਸਾਡਾ ਵੱਡਾ ਆਗੂ ਹੈ ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ ਸੰਘਰਸ਼ਾਂ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ ਇਸ ਲਈ ਸੀ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਸਰਕਾਰ ਨੂੰ ਪ੍ਰੈਸੈਂਟ ਕਰਨ گورنر ਸਾਹਿਬ ਨੂੰ ਮਿਲੇ 23 ਤਰੀਕ ਨੂੰ ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰਿਆਂ ਥਾਂ ਤੇ ਵੱਡੇ ਤਰਨੇ ਮਜ਼ਾਰੇ ਹੋਏ ਆ ਇਹ ਉਹਦੇ ਲਈ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਮੀ ਸੀ ਬਹੁਤ ਸਾਰਾ ਪ੍ਰੋਬਲਮ ਕਿੱਥੇ ਆ ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ ਗੱਲ ਅੜੀ ਕਿੱਥੇ ਆ ਜੀ ਸਪੱਸ਼ਟ ਸਪਸ਼ਟ ਸਵਾਲ ਹੈ ਇਹ ਦੇਖ ਇਹ ਵੀ ਬੱਸ ਕਰਦੇ ਕਿ ਤੁਸੀਂ ਨਹੀਂ ਜਾਓਗੇ ਹੁਣ ਉਸੇ ਜਾਂ ਜਾਓਗੇ ਗੱਲ ਇਹਦੇ ਨਾਲ ਹੀ ਦੰਦਿਆ ਸਾਹਿਬ ਨੇ ਕੋੜੇ ਪੁਸ਼ਮੇ ਤੋਂ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਹੈ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨੀਆਂ ਮੰਗਾ ਪਲਵਾਈਆਂ ਜਾਣ ਕੀ ਕੋਈ ਹਰਜ਼ ਨਹੀਂ ਹੈ ਸਾਰਾ ਦੇਸ਼ ਇਹ ਜੇ ਸਾਰੇ ਸਭ ਨਹੀਂ ਨਹੀਂ ਇਹ ਮੰਗਾ ਸਾਰੀ ਕਿਸਾਨੀ ਦੇ ਮੰਗਾ ਨੇ ਸਾਰਾ ਆਲੜੀਆ ਸੰਗਤ ਕਿਸਾਨ ਮੋਰਚਾ ਅਜਤਾ ਸਾਰੇ ਦੇਸ਼ ਦੇ ਵਿੱਚ ਰਿਐਕਸ਼ਨ ਕੀਤੇ ਨੇ ਇਹ ਸਾਰੀਆਂ ਮੰਗਾਂ ਤੋਂ ਪ੍ਰਸ਼ਤਾ ਚਾਹੁੰਦੇ ਆ ਅਸੀਂ ਤੁਸੀਂ ਨਹੀਂ ਚਾਹੁੰਦੇ ਸੰਧੀ ਬਣਾਈ ਹੋਵੇ ਸਦਾ ਇਹ 35 ਨੰਬਰ ਨੂੰ ਦੋਵੇਂ ਫੋਰਟ ਬਾਕੀ ਦੋਵੇਂ ਫੋਰਟ ਤੁਹਾਡੇ ਨਾਗਰਿਕਾਂ ਦੇ ਇਕੱਠ ਵਿੱਚ ਆ ਰਹੇ ਨੇ ਸਦਾ ਭੇਜੋਗੇ ਜਾਂ 3 ਤਰੀਕ ਵਾਲੇ ਬੰਦੇ ਵਿੱਚ ਤੁਸੀਂ ਸਹਾਥਨ ਕਰਦੇ ਹੋ ਕਿ ਨਹੀਂ ਕਰਦੇ ਇੱਕ ਇੱਕ ਲਫਜ਼ ਜਿਹੜੇ ਸਪਸ਼ਟਤਾ ਤੇ ਜਾਓਗੇ ਜਾਂ ਨਹੀਂ ਜਾਓਗੇ ਦੇਖੋ ਨਹੀਂ ਨਹੀਂ ਕੋਈ ਦੇਖੋ 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਨੇ ਐਕਸ਼ਨ ਦਿੱਤਾ ਨਹੀਂ ਉਹਨਾਂ ਦਾ 1 30 ਤਰੀਕ ਨੇ ਉਹਨਾਂ ਦਾ 24 ਨੂੰ ਵੀ ਹੈ 26 ਨੂੰ ਵੀ ਹੈ 30 ਨੂੰ ਵੀ ਹੈ ਠੀਕ ਹੈ ਅਲੱਗ-ਅਲੱਗ ਐਕਸ਼ਨ ਹੈ ਇਸ ਲਈ ਮੈਂ ਪਹਿਲਾਂ ਹੀ ਕਿਹਾ ਸੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਲਈ ਜਾਣਾ ਹੈ ਇਹ ਸਾਡਾ ਪ੍ਰੈਰੋਗੇਟਿਵ ਐਸਕੇਮ ਦਾ ਵੀਕ ਸੀਕਸ਼ਨ ਜਾਣਾ ਕੁਛ ਨਹੀਂ ਜਾਣਾ ਸੀ ਇੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ ਉਹਨਾਂ ਦੀ ਜਾਨ ਬਚਾਉਣ ਲਈ ਮੰਗਾਂ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ ਤੇਜਪ੍ਰੀਤ ਨੂੰ ਬਹੁਤ ਛੋਟਾ ਦਾ ਹੈ ਨਾ ਸਾਰੇ ਦੇਸ਼ ਤੇ ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਉਹ ਕਹਦ ਲਈ ਕਰ ਰਹੇ ਹਾਂ ਅਸੀਂ ਕਿਉਂਕਿ ਚਿੰਤਾ ਦਾ ਸੀ ਸਾਡਾ ਇਹ ਕਹਿ ਰਹੇ ਨੇ ਅੱਗੇ ਕਹਿ ਰਹੇ ਨੇ ਸਾਰੇ ਸਾਥ ਲੋਰੀਆਂ ਤੇ ਹੈ ਜਾਂ ਨੇਤਾ ਹੈ ਉਹ ਇੱਕਜੁੱਟ ਨਹੀਂ ਹੈ ਆਮ ਇਨ ਆਪ ਲੋਕ ਕੀ ਮੰਨਤੇ ਹੈ ਆਪ ਲੋਕ ਕੱਟਿਆ ਲੱਗਦਾ ਦੇਖੋ ਹਮਾਰਾ ਕਹਿਣਾ ਇਹ ਹੈ ਕਿ ਹਮਾਰਾ ਇਕਤਾ ਦਾ ਪ੍ਰੋਸੈਸ ਚੱਲ ਰਹੀ ਹੈ ਇਕਤਾ ਦਾ ਪ੍ਰੋਸੈਸ ਚੱਲ ਰਹੀ ਹੈ ਹਮਾਰਾ ਅਜੇ ਟੁੱਟਾ ਨਹੀਂ ਹੈ ਕੋਈ ਬਾਤ ਨਹੀਂ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਹਿਬਾਨ ਅੱਜ ਸੰਗਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਸਾਰੇ ਜਥੇਬੰਦੀਆਂ ਦੇ ਆਗੂ ਸਹਿਬਾਨ ਉਗਰਾਹਾ ਸਾਹਿਬ ਤਨੇਰ ਸਾਹਿਬ ਗੋਲੇਵਾਲ ਸਾਹਿਬ ਜੰਗਵੀਰ ਚੋਹਾਨ ਅਰਜਿੰਦਰ ਸਿੰਘ ਟਾਂਡਾ ਮਰਪੈ ਸਿੰਘ ਢੁੱਡੀਕੇ ਪ੍ਰੇਮ ਸਿੰਘ ਭੰਗੂ ਹਰਿੰਦਰ ਸਿੰਘ ਲਖੋਵਾਲ ਡਾਕਟਰ ਸੁਪਨਾਮ ਸਿੰਘ ਗੰਜਾਰਾ ਮੋਟਾ ਸਿੰਘ ਜੀ ਬੁਰਜਕਿਲ ਇਹ ਸਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਨੇ ਅੱਜ ਅਸੀਂ ਅੱਜ ਅਸੀਂ ਬਹੁਤ ਹੀ ਗੰਭੀਰਤਾ ਨਾਲ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਨ੍ਹਾਂ ਦਾ ਮਰਨ ਵਰਤਾਜ 29ਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ ਉਹਨਾਂ ਦੀ ਤੇਜ਼ੀ ਨਾਲ ਵਿਗੜ ਰਹੀ ਹਾਲਤ ਔਰ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਖੜਾ ਹੋਇਆ ਹੋਇਆ ਉਸ ਬਾਰੇ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ ਗੰਬੀਰਤਾ ਨਾਲ ਸਮੁੰਦੈ ਨੂੰ ਵਿਚਾਰਿਆ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀਲ ਉਤੀਰਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ 29 ਦਿਨਾਂ ਤੋਂ ਇਸ ਮੋਰਚੇ ਬਾਰੇ ਇਹਨਾਂ ਦੀਆਂ ਮੰਗਾਂ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ ਉਹਨਾਂ ਨੂੰ ਵੀ ਬਹੁਤ ਕੰਡਮ ਕੀਤਾ ਨਿੰਦਾ ਕੀਤੀ ਹੈ ਇਸ ਲਈ ਸਾਨੂੰ ਬਹੁਤ ਫਿਕਰਬੰਦੀ ਹੈ ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦਿੰਦੇ ਪੰਜਾਬ ਸਰਕਾਰ ਵੀ ਉਸ ਸੈਂਟਰ ਸਰਕਾਰ ਵੀ ਮੰਗਾਂ ਹੀ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਹ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰ ਦੇ ਪਰ ਬਹੁਤ ਮੰਦ ਭਾਗੀ ਗੱਲ ਹੈ ਕਿ ਇਹ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ ਅੱਜ ਅਸੀਂ ਕੰਡੈਮਨ ਕੀਤਾ ਹੈ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ ਜਿਹੜੀ ਸਾਡਾ ਮੁੱਖ ਮੰਤਰੀ ਸਦਾ ਭਗਵੰਦ ਸਿੰਘ ਮਾਨ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਚੰਦ ਦਿਨਾਂ ਬਾਅਦ ਹੀ ਉਹ ਸੈਂਟਰ ਤੋਂ ਤਿੰਨ ਬੰਦੇ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ 10 ਮਹੀਨੇ ਹੋ ਗਏ ਔਰ ਮਰਨਵਰ ਤੇ ਬੈਠਾ ਨੂੰ 29 ਦਿਨ ਹੋ ਗਏ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ ਨਾ ਉਸਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ ਨਾ ਕੋਈ ਹਾਰਾ ਨਾਰਾ ਮਾਰਦੇ ਨੇ ਨਾ ਕੋਈ ਉਥੇ ਪਤਾ ਲੈਣ ਜਾਂਦਾ ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਕੋਰ ਨਿੰਦਾ ਕਰਦੇ ਹਾਂ ਨਾਲ ਸੈਂਟਰ ਗਵਰਨਮੈਂਟ ਵੀ ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਵੀ ਉਹ ਨਹੀਂ ਬੋਲਿਆ ਕੱਲ ਪ੍ਰਧਾਨ ਮੰਤਰੀ ਜੀ ਤੁਸੀਂ ਪੜਿਆ ਕਿ ਉਹ ਦਿਵਸ ਹੀ ਕੱਲ ਉਸ ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ ਜਿਹੜਾ ਬਹੁਤ ਨਿੰਦਣਯੋਗ ਹੈ ਇਸ ਲਈ ਅੱਜ ਸਿੰਧ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜ਼ਿਟਿਵਲੀ ਲਿਆ ਹੈ ਅਸੀਂ ਤਾਂ ਪਿੱਛੇ ਮਾਰਚ ਦੇ ਵਿੱਚ ਵੀ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ ਚਲੋ ਕਿਸੇ ਗੱਲ ਕਰਕੇ ਨਹੀਂ ਅੱਗੇ ਕੋਤੇ ਪਰ ਜੋ ਲੈਟਰ ਉਹਨਾਂ ਦਾ ਆਇਆ ਸੀ ਉਸ ਲਈ ਸਿੰਮਤ ਕਿਸਾਨ ਮੋਰਚਾ ਦੀ ਆਲ ਇੰਡੀਆ ਦੀ 6 ਮੈਂਬਰੀ ਕਮੇਟੀ 21 ਤਾਰੀਖ ਨੂੰ ਦੁਖਨਵਾਰਨ ਸਾਹਿਬ ਪਟਿਆਲਾ ਵਿਖੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਜਿਹਦੇ ਵਿੱਚ ਉਹਨਾਂ ਮੋਰਚਿਆਂ ਦੇ ਸਾਥੀ ਆਏ ਸੀ ਔਰ ਉਹ ਮੀਟਿੰਗ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਹੋਈ ਤੁਸੀਂ ਖਬਰਾਂ ਵਿੱਚ ਪੜੀਆਂ ਦੋਹੇ ਪਾਸੋਂ ਯਤਨ ਹੋਏ ਕਿ ਇਹ ਬਹੁਤ ਵੱਡੀ ਲੜਾਈ ਹੈ ਐਮਐਸਪੀ ਦੀ ਇਸ ਨੂੰ ਜਿੱਤਣ ਲਈ ਬਹੁਤ ਵੱਡਾ ਸੰਘਰਸ਼ ਚਾਹੀਦਾ ਹੈ ਇਸ ਲਈ ਸਾਨੂੰ ਰਲ ਕੇ ਲੜਿਆ ਜਾਵੇ ਇਕਤਾ ਦੇ ਯਤਨ ਕੀਤੇ ਜਾਣ ਬੜੀ ਹੰਬੱਖੀ ਮੀਟਿੰਗ ਸੀ ਔਰ ਉਥੇ ਫੈਸਲਾ ਕੀਤਾ ਕਿ ਇਸ ਪ੍ਰੋਸੈਸ ਨੂੰ ਇਸ ਤਰ੍ਹਾਂ ਹੀ ਅੱਗੇ ਤੋਰਿਆ ਜਾਏ ਇਸ ਪ੍ਰੋਸੈਸ ਨੂੰ ਚਲਦਾ ਰੱਖਿਆ ਜਾਏ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪ੍ਰੋਸੈਸ ਟੁੱਟਿਆ ਹੁੰਦਾ ਉਹ ਇੱਕ ਮੀਟਿੰਗ ਦੇ ਵਿੱਚ ਇਕਤਾ ਸੰਭਵ ਨਹੀਂ ਹੁੰਦੀ ਪਰ ਇੰਟੈਂਸ਼ਨ ਦੋਏ ਪਾਸੇ ਪੋਜੀਟਿਵ ਹੈ ਅਸੀਂ ਵੀ ਪੋਜੀਟਿਵ ਆ ਉਹ ਵੀ ਪੋਜੀਟਿਵ ਸਨ ਕਿ ਸਾਰੀਆਂ ਕਿਸਾਨਾਂ ਦੀਆਂ ਸਮੂਹ ਮੰਗਾਂ ਨੂੰ ਐਮਐਸਪੀ ਉਸ ਦੇ ਦੂਜੇ ਮਸਲੇ ਦਲੇਬਾਦ ਸਾਫ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ ਚ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਏਕਤਾ ਤੇ ਅਮਲ ਨੂੰ ਇਸ ਨੂੰ ਅੱਗੇ ਵਧਾਈਏ ਇਹ ਵੀ ਅੱਜ ਫੈਸਲਾ ਕੀਤਾ ਦੂਜਾ ਫੈਸਲਾ ਕੀਤਾ ਕਿ ਫੌਰੀ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫਦ ਸਮੂਦਕਿਸਾਨ ਮੋਰਚਾ ਪੰਜਾਬ ਦਾ ਉਹਦੇ ਵਿੱਚ ਦੂਜੇ ਸਾਥੀ ਵੀ ਹੋ ਸਕਦੇ ਨੇ ਅਸੀਂ ਸਮੂਦਕਿਸਾਨ ਮੋਰਚੇ ਦੇ ਇੱਕ ਇੱਕ ਸਾਥੀ ਜਿਹੜਾ ਉਹਨਾਂ ਵੀ ਸ਼ਾਮਲ ਹੋਵੇ ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫਤੇ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਉਹ ਨਾ ਮਿਲੇ ਤਾਂ ਕੀਤੇ ਬੜੀ ਮੰਤਰੀ ਹੋਣ ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਭ ਕਰਨੀਂ ਨੀਂਦ ਨਾ ਸੋ ਦਖਲ ਦਿਓ ਜਲਦੀ ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਹੋਏ ਹੋਏ ਆ ਬਾਰਡਰ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ ਰਿਪ੍ਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ ਰਿਪ੍ਰੈਸ਼ਨ ਨੂੰ ਬਾਰ ਬਾਰ ਕੰਡਮ ਕੀਤਾ ਕਿੰਨੇ ਆ ਜਾਂਦਾ ਵੀ ਚਲੇ ਗਈਆਂ ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਭਾਵੇਂ ਰਾਸ਼ਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ ਜਨਵਰੀ ਦੇ ਪਹਿਲੇ ਹਫਤੇ ਸੰਗਠਿਤ ਕਿਸਾਨ ਮੋਰਚਾ ਦਾ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ ਜਿਸ ਤਰ੍ਹਾਂ ਪਿਛਲੇ ਸਮੇਂ ਸੀ ਗਵਰਨਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੇਅਰ ਕਰੋ ਦਖਲ ਦਿਓ ਜਲਦੀ ਇਹ ਸਿਚੁਏਸ਼ਨ ਜਿਹੜੀ ਗੰਭੀਰ ਹੈ ਬਹੁਤ ਵੋਲੇਟਾਈਲ ਹੈ ਜੇ ਕੋਈ ਖੁਦਾ ਨਾ ਖਾਸਤਾ ਇਹ ਜਿਹੀ ਗੱਲ ਹੋ ਜਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ ਲਾਅ ਐਂਡ ਆਰਡਰ ਦੀ ਪ੍ਰੋਬਲਮ ਵੀ ਕ੍ਰੀਏਟ ਹੋ ਸਕਦੀ ਹੈ ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ ਸੋ ਇਸ ਲਈ ਅ ਜੀ ਇਹ ਫੈਸਲਾ ਕੀਤਾ ਹੈ ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ ਜਿਵੇਂ ਖੇਤੀਬਾੜੀ ਨੀਤੀ ਆਈ ਹੈ ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ 'ਤੇ ਲੜਾਈ ਉਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਸੀ ਤੈਅ ਕੀਤਾ ਉਹ ਨਰਪਾਇ ਸਿੰਘ ਢੁੱਡੀਗੇ ਉਹ ਤੁਹਾਨੂੰ ਦੱਸਣਗੇ ਸਾਥੀਓ ਕਿਸਾਨ ਮੰਗਾਂ ਬਾਰੇ ਮਨ ਆਨ ਕਰ ਲੈ ਸੱਚੇ ਪ੍ਰਸ਼ਾਣੇ ਸਾਥੀਓ ਅਸੀਂ ਕਿਸਾਨ ਮੰਗਾਂ ਬਾਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਆਰਾ ਉਹਨਾਂ ਨੇ ਪੰਜਾਬ ਗਵਰਨਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ ਉਹਦੇ ਖਿਲਾਫ ਅੱਜ ਕੱਲ 23 ਤਰੀਕ ਦੀ ਜਿਹੜੀ ਨੰਗੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਵੱਡੇ ਮੁਜ਼ਾਹਰੇ ਜਲਸੇ ਕੀਤੇ ਆ ਤੇ ਇਸ ਕੜੀ ਦੇ ਤਹਿਤ ਤੇ ਕੁਝ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ ਵਪਾਰ ਖੋਲਿਆ ਜਾਵੇ ਪਾਕਿਸਤਾਨ ਦੇ ਨਾਲ ਇਹ ਸਾਰੇ ਮਾਮਲੇ ਅਸੀਂ 9 ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈ ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ ਸਾਨੂੰ ਐ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਆ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਸਟੇਟਾਂ ਦਾ ਮਾਮਲਾ ਸਥਿਤੀਬਾੜੀ ਦਾ ਤੇ ਉਹ ਸਟੇਟਾਂ ਨੂੰ دیتا ਵੀ ਤੁਸੀਂ ਪਾਸ ਕਰਕੇ ਭੇਜੋ ਇਹ ਤੇ ਉਹ ਇਹ ਅੰਦੋਲਨ ਨੂੰ ਅਸੀਂ ਪੂਰੀ شدت ਦੇ ਨਾਲ ਤੇਜ਼ ਕਰਾਂ ਟੰਡੋ ਸਰ ਪੰਚ ਕਰ ਦਿਓ ਹਾਂਜੀ ਸਾਮੀ ਮੰਗਾ ਸ਼ਰਪੂ ਦੇ ਖਨੌਰੀ ਬਾਰਡਰ ਤੇ ਨਾਲ ਹੋਰ ਕੀ ਹੈ ਜੀ ਆ ਜਿਹੜਾ ਨਵਾਂ ਖਰੜਾ ਆਇਆ ਜਿਹੜਾ ਨਵਾਂ ਖੇਤੀਬਾੜੀ ਨੀਤੀ ਇਹ ਖੇਤੀਬਾੜੀ ਨੀਤੀ ਤੇ ਖਰੜਾ ਆਇਆ ਉਹ ਤਿੰਨ ਕਾਨੂੰਨ ਹੀ ਹੈ ਉਹ ਤਿੰਨ ਕਾਨੂੰਨ ਦੇ ਰੂਪ ਚ ਵਾਪਸ ਆ ਗਿਆ ਤੇ ਹਦਾਇਤ ਕੀਤੀ ਆ ਆ ਤੇ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲਓ ਪੰਜਾਬ ਗਵਰਨਮੈਂਟ ਨੂੰ ਇਹ ਕਿਹਾ ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ ਸਾਡੇ ਸੁਝਾਅ ਨੂੰ ਮੰਨ ਲਓ ਇੱਕ ਚੀਜ਼ ਪਾਸ ਕਰੋ ਇੱਕ ਚੀਜ਼ ਹੋਰ ਕਲੀਅਰ ਕਰ ਦੋ ਕਿ ਐਸਕੇਮ ਸ਼ੰਭੂ ਔਰ ਕਨੋਰੀ ਤੇ ਜਾਏਗਾ ਜਾਂ ਨਹੀਂ ਜਾਏਗਾ ਦੇਖੋ ਇਸ ਵਾਰੇ ਚਲੋ ਕਰੋ ਇਹ ਉਹਨਾਂ ਦਾ ਮੋਰਚਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਆਪਣੇ ਭੰਦੇਰ ਸਾਹਿਬ ਦੀ ਪੱਤੀ ਆਈ ਸੀ ਸਾਨੂੰ 21 ਤਰੀਕ ਨੂੰ ਉਹਨਾਂ ਦੇ ਨਾਲ ਬਹੁਤ ਪੋਜ਼ਿਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾ ਤੇ ਆਪਾਂ ਕਿਵੇਂ ਲੜਨਾ ਹੈ ਮਤਲਬ ਇਹ ਕਿ ਇਹ ਤੈ ਨਹੀਂ ਹੋਇਆ ਕਿ ਜਾਂ ਤੈ ਕੀ ਕਹੀਏ ਨੂੰ ਹਾਂ ਨਾ ਨਹੀਂ ਦੇਖੋ ਸਾਡਾ ਮੋਰਚਾ ਅ ਅਲੱਗ ਚੱਲਦਾ ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ ਉਹ ਜਿੰਵੇਂ ਚਲਾ ਰਹੇ ਆ ਬਾਕੀ ਅਸੀਂ ਉਹਨਾਂ ਦੀ ਸਿਹਤਵਾਰੇ ਚਿੰਤਾਤਾ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦਾ ਨਹੀਂ ਨਹੀਂ ਸਾਡੀ ਬੇਨਤੀ ਹੈ ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ ਅੱਗੇ ਪ੍ਰੋਗਰਾਮ ਤੈਅ ਕਰਨਾ ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ ਐਮਐਸਬੀ ਦੀ ਲੀਗਲ ਗਾਰੰਟੀ ਦੂਜੀਆ ਮੰਗਾ ਕਰਜ਼ਾ ਇਹ ਸਾਰੀਆਂ ਸਕੀਮ ਦੀਆਂ ਮੰਗਾਂ ਨੇ ਇਕੱਠੇ ਇਸ ਬਾਰੇ ਲੜ ਰਹੇ ਹਾਂ ਅਸੀਂ ਉਹਨਾਂ ਮੰਗਾਂ ਬਾਰੇ ਜ਼ਰੂਰ ਲੜਾਈ ਹੈ ਉਹ ਉਹਨਾਂ ਚਾਹੁੰਦੇ ਐ ਅਸੀਂ ਬੱਲੇਵਾਲ ਸਾਹਮਣੇ ਤਾਂ ਵਾਹ ਪੇ ਬੋਲ ਦਿਆ ਹੈ ਕਿ ਆਰਪਾਰ ਕੀ ਲੜਾਈ ਹੈ ਉਹ ਮੈਂ ਤਾਂ ਇੱਥੇੋਂ ਉਟੂੰਗਾ ਨਹੀਂ ਜਾਨ ਜਾਈਏ ਤਾਂ ਜਾਏ ਪੰਗੂ ਸਾਹਿਬ ਆਪ ਉਸ ਸਟੈਂਡ ਦੇ ਸਾਥ ਹੈ ਜਾਂ ਆਪ ਉਹਨੂੰ ਰਿਕਵੈਸਟ karenge ki ਦੂਸਰੇ ਤਰੀਕੇ ਸਤ ਅੰਦੋਲਨ ਅੱਗੇ ਵਧਾਏ ਜਾਂ ਅੰਸ਼ਨ ਖਤਮ ਕਰੇ ਕਿਉਂਕਿ ਉਹਨਾਂ ਦੀ ਜਾਨ ਵੀ ਕਾਫੀ ਮੈਥਕੂਨ ਹੈ ਪੰਜਾਬ ਦੇ ਲਈ ਦੇਖੋ ਸਵਾਲ ਹੈ ਨਾ ਵੀ ਅੰਸ਼ਨ ਤੇ ਬੈਠਣਾ ਮਰਨ ਵਰਤ ਰੱਖਣਾ ਇਹ ਉਹਨਾਂ ਦਾ ਪ੍ਰੈਰੋਗੇਟਿਡ ਹੈ ਇਹ ਸਾਡਾ ਨਹੀਂ ਹੈ ਇਹ ਉਸ ਮੋਰਚ ਨੇ ਤੈਅ ਕੀਤਾ ਡੱਲੇਵਾਲ ਸਾਹਿਬ ਨੇ ਤੈਅ ਕੀਤਾ ਪਰ ਸਾਨੂੰ ਹਮਦਰਦੀ ਹੈ ਸਾਡਾ ਵੱਡਾ ਆਗੂ ਹੈ ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ ਸੰਘਰਸ਼ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ ਇਸ ਲਈ ਸੀ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਲਈ گورنر ਸਾਹਿਬ ਨੂੰ ਮਿਲੇ 23 ਤਰੀਕ ਨੂੰ ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਤਰਨੇ ਮਜ਼ਾਰੇ ਹੋਏ ਆ ਇਹ ਉਹਦੇ ਲਈ ਇੰਡੀਆ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਹ ਨਹੀਂ ਸੀ ਸਭ ਪ੍ਰੋਬਲਮ ਕਿਤੇ ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ ਗੱਲ ਅਲੀ ਕਿੱਥੇ ਹੈ ਜੀ ਸਿੱਧਾ ਸਪਸ਼ਟ ਸਵਾਲ ਹੈ ਜੀ ਇਹ ਇਹ ਵੀ ਇੰਕਵਿਸਟ ਕਰਦੇ ਵੀ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ ਗੱਲ ਕਿੱਥੇ ਆੜੀ ਵੀ ਇਹਦੇ ਨਾਲ ਹੀ ਦੰਦਿਆਲ ਸਾਹਿਬ ਨੇ ਥੋੜੇ ਕੁਛ ਮੈਂਟ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀ ਮੰਗਾਂ ਮਨਵਾਈਆਂ ਜਾਣ ਠੀਕ ਹੈ ਕੋਈ ਹਰਸ ਨਹੀਂ ਹੈ ਸਾਰਾ ਦੇਸ਼ ਅਜ ਜੇ ਸਾਰੇ ਸ ਨਹੀਂ ਨਹੀਂ ਇਹ ਮੰਗਾ ਸਾਰੀ ਕਿਸਾਨੀ ਨੇ ਮੰਗਾ ਨੇ ਸਾਰਾ ਆਲ ਇੰਡੀਆ ਸਿੰਘਦ ਕਿਸਾਨ ਮੋਰਚਾ ਅਜ ਤਾਂ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ ਇਹ ਸਾਰੀਆਂ ਮੰਗਾਂ ਦੇ ਪ੍ਰਸਤਾ ਚਾਹੁੰਦੇ ਆ ਅਸੀਂ ਅਸੀਂ ਚਾਹੁੰਦੇ ਆ ਸਮਝ ਲੜਾਈ ਹੋਵੇ ਸਾਡਾ ਇਹ ਹੈ ਜੀ ਪੈਦਿਕ ਨੋਟ ਬਾਕੀ ਤੋਂ ਮੈਂ ਤੁਹਾਡੇ 9 ਤਰੀਕ ਵਾਲੇ ਇਕੱਠ ਚ ਆ ਰਹੇ ਨੇ ਸੱਦਾ ਭੇਜੋਗੇ ਜਾਂ 3 ਤਰੀਕ ਵਾਲੇ ਬੰਦੇ ਵਿੱਚ ਤੁਸੀਂ ਸਮਰਥਨ ਕਰਦੇ ਹੋ ਕਿ ਨਹੀਂ ਕਰਦੇ ਇੱਕ ਇੱਕ ਲਫ਼ਜ਼ੇ ਵਿੱਚ ਸਪਸ਼ਟ ਕਰ ਦੋ ਕਿ ਜਾਓਗੇ ਜਾਂ ਨਹੀਂ ਜਾਓਗੇ ਦੇਖੋ ਨਹੀਂ ਨਹੀਂ ਕੋਈ ਦੇਖੋ 30 ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਐਕਸ਼ਨ ਦਿੱਤਾ ਨਹੀਂ ਹੈ ਉਹਨਾਂ ਦਾ 1 30 ਤਰੀਕ ਨਹੀਂ ਹੈ ਉਹਨਾਂ ਦਾ 24 ਨੂੰ ਵੀ ਹੈ 26 ਨੂੰ ਵੀ ਹੈ 30 ਨੂੰ ਵੀ ਹੈ ਠੀਕ ਹੈ ਅਲੱਗ-ਅਲੱਗ ਐਕਸ਼ਨ ਹੈ ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਨਹੀਂ ਜਾਣਾ ਇਹ ਸਾਡਾ ਪ੍ਰੈਰੋਗੇਟਿਵ ਐਸਕੇਮ ਦਾ ਵੀ ਕਿਸ ਐਕਸ਼ਨ ਜਾਣਾ ਕਿਸ ਚ ਨਹੀਂ ਜਾਣਾ ਅਸੀਂ ਇੱਕ ਉਨ੍ਹਾਂ ਨੂੰ ਸਟਰੈਂਥਨ ਕਰਨ ਲਈ ਉਨ੍ਹਾਂ ਦੀ ਜਾਨ ਬਚਾਉਣ ਲਈ ਮੰਗਾਂ ਨੂੰ ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ 23 ਤਰੀਕ ਨੂੰ ਬਹੁਤ ਛੋਟਾ ਦਾ ਹੈ ਨਹੀਂ ਸਾਰੇ ਦੇਸ਼ ਦਿੱਤਾ ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਉਹ ਕਹਦ ਲਈ ਕਰ ਰਹੇ ਹਾਂ ਅਸੀਂ ਕਿਉਂਕਿ ਚਿੰਤਤ ਅਸੀਂ ਲੋਕ ਸਾਡਾ ਇਹ ਕਹਿੰਦੇ ਕਿ ਇਹ ਸਾਰੇ ਵਿਸ਼ਾ ਯੂਨੀਅਨ ਹੈ ਜਾਂ ਨੇਤਾ ਹੈ ਉਹ ਇੱਕ ਜੁੱਟ ਨਹੀਂ ਹੈ ਆਈ ਮੀਨ ਆਪ ਲੋਕ ਕੀ ਮੰਨਤੇ ਹੈ ਆਪ ਲੋਕ ਕੱਠੇ ਕਿਉਂ ਅਦਰ ਲੱਗ ਦੇਖੋ ਹਮਾਰਾ ਕਹਿਣਾ ਇਹ ਹੈ ਕਿ ਹਮਾਰਾ ਇਕਤਾ ਦਾ ਪ੍ਰੋਸੈਸ ਜਾਰੀ ਹੈ ਇਕਤਾ ਦਾ ਪ੍ਰੋਸੈਸ ਜਾਰੀ ਹੈ ਹਮਾਰਾ ਅਭੀ ਟੁੱਟਾ ਨਹੀਂ ਹੈ ਕੋਈ ਬਾਤ ਨਹੀਂ ਅੰਸ਼ੂ ਕੱਲੇ ਆ ਰਹੀ ਆ ਕਿ ਕੁਝ ਜਿਹੜੀਆਂ ਸੋਸ਼ਲਿਸਟ ਜਥੇਬੰਦੀਆਂ ਆ ਗਿਆ ਜਾਂ ਲੈਫਟ ਨਾਲ ਸੰਬੰਧਤ ਹੈਗਾ ਨਾ ਅਪਰੋਚ ਦੇ ਕਾਰਨ ਕਹਿੰਨੀ ਲੈਫਟ ਨਾਲ ਜਿਹੜੀਆਂ ਸੰਬੰਧਤ ਜਥੇਬੰਦੀਆਂ ਉਹ ਨਹੀਂ ਚਾਹੁੰਦੀਆਂ ਕਿ ਉੱਥੇ ਮੂਰਤੀ ਆਵੇ ਹਾਲਾਂਕਿ ਸੋਸ਼ਲਿਸਟ ਨਾਲ ਸੰਬੰਧਤ ਅਪਰੋਚਾਂ ਦੇ ਜਥੇਬੰਦੀਆਂ ਹੱਕ ਦੇ ਵਿੱਚ ਹੈ ਤੁਸੀਂ ਮੂਰਤੀ ਦੇ ਵਿੱਚ ਚਾਹੀਏ ਇਹ ਕੀ ਸਚਾਈ ਹੈ ਨਹੀਂ ਅਜੇ ਹਾਲ ਕੁਝ ਨਹੀਂ ਲੈਫਟ ਵਾਲੀਆਂ ਉੱਥੇ ਹੀ ਬੈਠੀਆਂ ਨੇ ਉਹ ਕਰੂਗਾ ਸਰ ਸਰ ਬਿਲਕੁਲ ਇਹ ਕਿਦਾਂ ਕਿਥੋਂ ਤੱਕ ਸੋਸ਼ਲਿਸਟ ਵਾਲੀ ਗੱਲ ਅੱਜਾ ਐਸਕੇਐਮ ਹੈ ਕਿ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ ਇਹਦੇ ਚ ਬਹੁਤ ਸਾਰਿਆਂ ਦੇ ਉੱਤੇ ਬੰਦੀਆਂ ਕੱਢੀਆਂ ਆ ਲਖੋਵਾਲ ਸਾਹਿਬ ਦੀ ਜਿੱਥੇ ਬੰਦੀ ਆ ਆਪਣੀਆਂ ਹੋਰ ਕਿਸਾਨ ਯੂਨੀਅਨ ਆ ਇਹਦੇ ਵਿੱਚ ਜੇ ਇਹਨੂੰ ਕੋਈ ਲੈਫਟਾਂ ਲਈ ਇਹ ਕੋਈ ਆਰਗੇਨਾਈਜੇਸ਼ਨ ਹੈ ਲੈਫਟਾਂ ਦੀ ਆਰਗੇਨਾਈਜੇਸ਼ਨ ਨੂੰ ਲੈ ਕੇ ਕੋਈ ਨਹੀਂ ਅਪਰੋਚ ਨੂੰ ਕੋਈ ੜਕਾ ਨਹੀਂ ਹੈ ਦੇਖੋ ਅਪਰੋਜ ਨੂੰ ਜੇ ਡਿੱਕਾ ਹੁੰਦਾ ਤਾਂ ਡੰਨੇਵਾਲ ਸਾਹਿਬ ਸਾਡੇ ਨਾਲ ਹੀ ਰਹੇ ਉੱਥੇ ਦਿੱਲੀ ਤੇ ਜੇ ਉਹਨਾਂ ਨੂੰ ਅਪਰੋਜ ਦਾ ਕੋਈ ਸਾਡੇ ਨਾਲ ਨਹੀਂ ਮੈਂ ਐਸਕੇਮ ਦੇ ਤੌਰ ਤੇ ਕਰਦਾ ਉਹਨਾਂ ਨੂੰ ਕੋਈ ਇਹ ਨਹੀਂ ਗੱਲ ਅੱਜ ਉਹਨਾਂ ਨੇ ਅੱਡ ਮੋਰਚਾ ਆਪਦਾ ਲੰਘ ਸ਼ੁਰੂ ਕੀਤਾ ਉਹ ਆਪਣੀਆਂ ਤਾਲਾਂ ਦੇ ਰਾਹ ਕੋਈ ਕਹਿ ਨਹੀਂ ਬਗੋਸਾ ਜਿਵੇਂ ਬੋਟਾ ਸਿੰਘ ਸ਼ਾਦੀਪੁਰ ਜਾਣਾ ਚਾਹੁੰਦੇ ਨੇ ਉੱਥੇ ਲਖੋਵਾਲ ਜਾਣਾ ਚਾਹੁੰਦੇ ਨੇ ਲੇਕਿਨ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਨਹੀਂ ਜਾਣਾ ਚਾਹੀਦਾ ਇਸ ਕਰਕੇ ਇਹਨਾਂ ਦੀ ਆਵਾਜ਼ ਪਿੱਛੇ ਰਹਿ ਜਾਂਦੀ ਨਹੀਂ ਜੀ ਜਾ ਕੇ ਆਏ ਸਾਰੇ ਉੱਥੇ ਜੜੇ ਜਾ ਰਹੇ ਠੀਕ ਹੈ ਅਸੀਂ ਤਾਂ ਕਿਸ ਨੂੰ ਉਹ ਨਹੀਂ ਕਿਹਾ ਹੈ ਜੜ ਮਜਬੂਰ ਕਰਦੀ ਹੈਗੀ ਇਹ ਕਿ ਤੁਸੀਂ ਦਿੱਲੀ ਵਾਂਗ ਮੋਰਚਾ ਇਕੱਠੀ ਤੇਜ ਨਹੀਂ ਕਾਂਜੀ ਕਰਨਾ ਚਾਹਦੇ ਇਹ ਚੀਜ਼ਾਂ ਨੇ ਕਿ ਤੁਹਾਨੂੰ ਮਜਬੂਰ ਕਰ ਰਹੇ ਕਿ ਇਕੱਠੇ ਨਹੀਂ ਹੋਣਾ ਇਕੱਠੀ ਤੇਜ ਨਹੀਂ ਕੋਈ ਕੋਈ ਐਸਾ ਨਹੀਂ ਟੈਂਟ ਨਹੀਂ ਇਹ ਉਹਨਾਂ ਸਾਥੀਆਂ ਨੇ ਪਹਿਲਾਂ ਪਹਿਲ ਕਦਮ ਹੀ ਕਰਕੇ ਮੋਰਚਾ ਲਾਇਆ ਨਾ ਉੱਥੇ ਅਸੀਂ ਤਾਂ ਲਾਇਆ ਨਹੀਂ ਐਸਾ ਕੋਈ ਨਹੀਂ ਟੈਂਟ ਨਹੀਂ ਜੀ ਮੈਂ ਤੁਹਾਨੂੰ ਦੱਸਦਾ ਇਹ ਨੀਤੇ 1 ਵਨ ਵਾਈ 1 ਯਸ ਇੱਕੋ ਮਿੰਟ ਮੈਂ ਇਹ ਦੱਸਣਾ ਚਾਹੁੰਦਾ ਕਿ 21 ਤਰੀਕ ਨੂੰ ਸਾਡਾ ਜੋ ਆਲ ਇੰਡੀਆ ਦਾ ਸਯੁਗਤ ਭੋਰਜਾ ਸੀ ਉਹਨਾਂ ਦੇ 6 ਮੈਂਬਰੀ ਕਮੇਟੀ ਪਟਿਆਲੇ ਦੇ ਵਿੱਚ ਆ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ ਉਹਨਾਂ ਦੇ ਇੱਕ ਫਾਰਮ ਵੱਲੋਂ ਸਾਨੂੰ ਚਿੱਠੀ ਆਈ ਸੀ ਬਧੇਰ ਵੱਲੋਂ ਦੂਸਰੇ ਫਾਰਮ ਵੱਲੋਂ ਜਿਸ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ ਜਦੋਂ ਸਾਡੀ ਉਹਨਾਂ ਦੀ ਕੋਈ ਸਹਿਮਤੀ ਬਣਦੀ ਆ ਜਾਂ ਸਾਡਾ ਜਿਹੜਾ ਫਾਰਮ ਆ ਫਿਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਆ ਅਸੀਂ ਇੱਕ ਪਲੇਟਫਾਰਮ ਤੇ ਓਨਲੀ ਸਾਡਾ ਸਯੁਗਤ ਭੋਰਜਾ ਤਿਆਰ ਆ ਪਰ ਇਹ ਥੋੜਾ ਜਿਆ ਇਨਾ ਹੋਵੇ ਸਾਡੀ ਇੱਕ ਅੱਧੀ ਮੀਟਿੰਗ ਹੋਰ ਲੱਗੂਗੀ ਅੱਜ ਵੀ ਅਸੀਂ ਬਹੁਤ ਇਸ ਗੱਲ ਨੂੰ ਆਪਣੇ ਵਿੱਚ ਜਣੀ ਉਹ ਖਿਆ ਹੋ ਆ ਕਿ ਸਾਨੂੰ ਫੇਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਜਿਹੜਾ ਸਾਡਾ ਆਲ ਇੰਡੀਆ ਦਾ ਸਾਡੀ 6-6 ਮੈਂਬਰੀ ਕਮੇਟੀ ਆ ਉਹਨਾਂ ਨੂੰ ਫੇਰ ਦੁਬਾਰਾ ਉਹਨਾਂ ਕੋ ਮੀਟਿੰਗ ਲੈ ਕੇ ਅਸੀਂ ਜਾ ਰਹੇ ਹਾਂ ਵਿੱਚ ਇੰਨਾ ਕੋ ਫਰਕ ਆ ਥੋੜਾ ਜਿਹਾ ਦੂਜੇ ਫੋਰਮ ਕਿਉਂ ਨਹੀਂ ਆਇਆ ਸੀ ਯਾਨੀ ਕਿ ਦੂਜਾ ਫੋਰਮ ਨਾਮ ਦੇ ਕਾਰਨ ਸੀ ਤਾਂ ਇਹਦਾ ਜਵਾਬ ਤੇ ਉਹ ਡੱਲੇਵਾਲ ਸਾਹਿਬ ਉਹ ਨਹੀਂ ਦੇ ਸਕਦੇ ਕਿ ਉਹਦੀ ਆਈ ਸੀ ਤੁਸੀਂ ਤੁਸੀਂ ਨਾਰਾਜ਼ ਹੋ ਨਹੀਂ ਆਏ ਇਹਦੇ ਤੇ ਹੈ ਹੀ ਆ ਜੀ ਨਾਰਾਜ਼ੀ ਤੋਂ ਤਾਂ ਵੀ ਨਾਰਾਜ਼ੀ ਜਿੰਦੇ ਜਦੋਂ ਆਪਾਂ ਇਕੱਤਰ ਪੱਤਾ ਹੀ ਕਰਨੇ ਆ ਇਕੱਠ ਕਰਨਾ ਵਾ ਇੱਕ ਇੱਕ ਹੋਣਾ ਉਹਦੇ ਵਿੱਚ ਸਾਰਿਆਂ ਦਾ ਸਾਰੇ ਮੈਂ ਕਾਟੇ ਬਹਿਣਾ ਤੇ ਸਾਰੇ ਹੈਗੇ ਉਹ ਹਾਂਜੀ ਜਾਣ ਬੁੱਝ ਕੇ ਨਹੀਂ ਆ ਰਹੇ ਤੁਹਾਡੇ ਨਾਲ ਇਹ ਜੀ ਉਹਨਾਂ ਦੀ ਮਨਸਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ ਉਹਨਾਂ ਕੋਲ ਤਸਵਲ ਕਰ ਸਕਦਾ ਪੱਪੂ ਸਾਹਿਬ ਪੱਪੂ ਸਾਹਿਬ ਹਾਂਜੀ ਹਾਂਜੀ ਗੱਲ ਕੀਤੀ ਦੇ ਸਾਰੇ ਕਹਿੰਦੇ ਹੋ ਪੰਗੂ ਸਾਹਿਬ ਅਦਰ ਪੰਗੂ ਸਾਹਿਬ यस सर ਇਧਰ ਜੀ ਪੰਗੂ ਜੀ बार-बार ਸਾਰੇ ਇਹੀ ਕਹਿ ਰਹੇ ਹੋ ਕਿ ਬਹੁਤ ਇੰਪੋਰਟੈਂਟ ਹੈ ਪ੍ਰੈਰੋਗੇਟਿਵ ਉਹਨਾਂ ਦਾ ਆਪਣਾ ਚੈ ਮਰਨ ਵਰਤਦਾ ਹੈ ਪਰ ਬਹੁਤ ਲਾਈਫ ਇੰਪੋਰਟੈਂਟ ਹੈ ਰੋਜ਼ ਮੈਡੀਕਲ ਦੀ ਜਿਹੜੀ ਰਿਪੋਰਟਸ ਲੱਗਿਆ ਆ ਰਹੀਆਂ ਨੇ ਉਹਨਾਂ ਦੀ ਡਾਕਟਰਸ ਨੇ ਅੱਜ ਤੱਕ ਕਹਤਾ ਹੈ ਕਿ ਉਹਦੇ ਹਾਲਾਤ ਇੱਥੇ ਤੱਕ ਖਰਾਬ ਹੋ ਗਏ ਕਿ ਜਿਉਂ ਚਾੜ੍ਹੂ ਜਿਹੜਾ ਇਸ ਟਾਈਮ ਮਰਦੇ ਸ਼ਾਇਦ ਹੋ ਉਹਨਾਂ ਰਿਕਵਰ ਨਹੀਂ ਕਰ ਸਕਣਗੇ ਫਿਕਰਮੰਦ ਸਾਰੇ ਨੇ 71 40 ਤੁਸੀਂ ਮੀਟਿੰਗ ਵਿੱਚ ਕੀਤੀ ਇਹਨੇ ਲੰਮਾ ਲੰਮਾ ਕਿ ਕਿਉਂ ਕਰ ਰਹੇ ਹੋ ਇੰਨਾ ਵੀ ਕਿ ਜਿਹੜੀ ਪਹਿਲੇ ਤੁਸੀਂ ਆਲਰੇਡੀ ਇਕੱਠੇ ਕੰਮ ਕਰ ਚੁੱਕੇ ਹੋ ਕਿ ਪਹਿਲੀ ਵਾਰ ਤਾਂ ਹੈ ਨਹੀਂ ਵੀ ਬਿਲ ਕੇ ਬੈਠ ਲੈ ਦੇਖੋ ਲੰਮਾ ਨਹੀਂ ਰਹੇ ਫਿਕਰਮੰਦ ਤਾਂ ਸਰਕਾਰ ਨਹੀਂ ਫਿਕਰਮੰਦ ਹੈ ਇਹ ਨਹੀਂ ਫਿਕਰਮੰਦ ਤਾਂ ਸਰਕਾਰ ਨਹੀਂ ਹੈ ਨਹੀਂ ਜੇ ਕੋਈ ਜੀ ਤਾਂ ਫਿਕਰਮੰਦ ਹੈ ਅਸੀਂ 23 ਤਰੀਕ ਦੀ ਮੀਟਿੰਗ ਕੀਤੀ ਆ ਅੱਗੇ ਵੀ ਮੀਟਿੰਗ ਕਰਨ ਨੂੰ ਤਿਆਰ ਆਂ ਸਾਡਾ ਤਿਆਰ ਆ ਪੱਠੇ ਅੰਦੋਲਨ ਬੀਜੇਪੀ ਦੇ ਪ੍ਰਧਾਨਾਂ ਨੇ ਇਹ ਤਾਂ ਕਿਹਾ ਵੀ ਤੁਹਾਡੀ ਫੌਮੇ ਦੀ ਲੜਾਈ ਹੈ ਨਹੀਂ ਨਹੀਂ ਸਾਡੇ ਸਾਡੇ ਵੱਲੋਂ ਕੋਈ ਲੰਗਵਾਏ ਨਹੀਂ ਜਾ ਰਿਹਾ ਲੰਗਵਾਏ ਦਾ ਉਲਟਾ ਉਹਨਾਂ ਵੱਲੋਂ ਜਾ ਰਿਹਾ ਹੈ ਕਿਉਂਕਿ ਕਿੰਨੀ ਦੇਰ ਬਾਅਦ ਉਹਨਾਂ ਦਾ ਲੈਟਰ ਆਇਆ 4-5 ਮਹੀਨੇ ਪ੍ਰੋਸੈਸ ਬੰਦ ਰਿਹਾ ਤੁਹਾਡੀ ਜਾਣਕਾਰੀ ਫਰਨੀਚ ਮੋਰਚਾ ਲੱਗਿਆ ਮਾਰਚ ਮਾਰਚ ਦੇ ਵਿੱਚ ਮੀਟਿੰਗਸ ਹੋਈਆਂ ਪ੍ਰੋਸੈਸ ਬੰਦ ਹੋ ਗਿਆ ਹੁਣ ਦੁਬਾਰਾ ਇਨੀਸ਼ੀਏਟਿਵ ਨਾਲ ਲੱਤਿਆ ਸੀ ਦੁਬਾਰਾ ਫਿਰ ਗਏ ਪੰਗੋ ਸਰ ਮੀਟਿੰਗ ਦੁਬਾਰਾ ਕੀਤੀ ਹੈ ਪੰਗੋ ਸਰ ਤੁਸੀਂ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਮਿਲ ਰਹੇ ਹੋ ਇਹਦੀ ਕੀ ਗਰੰਟੀ ਹੈ ਕਿ ਲਤਾ ਬਿਆਨ ਆਇਆ ਕਹਿੰਦੇ ਯੂਕਰੇਨ ਦੀ ਲੜਾਈ ਪੀਣ ਰੋਕ ਸਕਦੇ ਆ ਤਾਂ ਉੱਥੇ ਕਿਉਂ ਨਹੀਂ ਜਾਂਦੇ ਹਾਂ ਪਾਜੀ ਲਖੋਵਾਲਾ ਸਾਹਿਬ ਵੱਡੇ ਲੀਡਰ ਨੇ ਸਾਨੂੰ ਬਹੁਤ ਫਿਕਰ ਆ ਉਹਨਾਂ ਦਾ ਅਸੀਂ 13 ਮਹੀਨੇ ਇੱਕ ਟਰਾਲੀ 'ਚ ਬੈਠ ਬੈਠ ਕੇ ਅਸੀਂ ਗੁਜ਼ਾਰੀਆਂ ਨੇ ਅਸੀਂ ਉਹਨਾਂ ਦੇ ਲਈ ਹਰ ਪ੍ਰੋਗਰਾਮ ਦੇ ਰਹੇ ਆ ਪੈਰਲਲ ਪ੍ਰੋਗਰਾਮ ਦੇ ਰਹੇ ਆ ਅਸੀਂ ਇਹ ਨਹੀਂ ਵੀ 5000 ਬੰਦਾ ਉੱਥੇ ਬਿਠਾ ਦਈਏ ਜਾ ਕੇ ਉਹਨਾਂ ਨਾਲ ਕਿਹੜਾ ਉਹਨਾਂ ਦੀ ਬਚ ਸਕਦੇ ਆ ਅਸੀਂ ਸਰਕਾਰ ਤੇ ਪ੍ਰੈਸ਼ਰ ਦੂਜੇ ਤਰੀਕਿਆਂ ਨਾਲ ਅਸੀਂ ਪ੍ਰੈਸ਼ਰ ਪਾ ਰਹੇ ਆ ਜਿਵੇਂ ਅਸੀਂ ਕੱਲ ਪ੍ਰੈਸ਼ਰ ਪਾਇਆ 23 ਨੂੰ ਅਸੀਂ ਰਾਸ਼ਟਰਪਤੀ ਜੀ ਤੋਂ ਸਮਾਂ ਮੰਗਿਆ ਸਾਨੂੰ 2 ਦਿਨਾਂ ਨੂੰ ਵੀ ਮਿਲ ਸਕਦਾ ਸਾਨੂੰ 4 ਦਿਨਾਂ ਨੂੰ ਵੀ ਮਿਲ ਸਕਦਾ ਇਸ ਲਈ ਅਸੀਂ ਅਰਦਾਸਾਂ ਵੀ ਕਰਦੇ ਆ ਵੀ ਕੁਝ ਨਾ ਹੋਵੇ ਤੇ ਸਰਕਾਰ ਨੇ ਬਚਾਉਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਵੀ ਇਹ ਮੰਗਾ ਮੰਨੀਆਂ ਤੋਂ ਬਿਨਾਂ ਐਮਐਸਪੀ ਤੋਂ ਬਿਨਾਂ ਮੈਂ ਮਰਨ ਵਰਤੋਂ ਨਹੀਂ ਉੱਠਣਾ ਇਸ ਲਈ ਸਰਕਾਰ ਤੇ ਅਸੀਂ ਪ੍ਰੈਸ਼ਰ ਪਾ ਰਹੇ ਆਂ ਸਰਕਾਰ ਨੇ ਹੀ ਬਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਉਹਨਾਂ ਨੂੰ ਕੁਝ ਹੁੰਦਾ ਲਖਵਾਲਾ ਸਾਹਿਬ ਤੁਸੀਂ ਤੁਸੀਂ ਜਿਹੜੇ ਜਾ ਉਹਨਾਂ ਦੀ ਜਾਨ ਦੀ ਹਰ ਕੋਈ ਅੱਜ ਅਰਦਾਸ ਕਰ ਰਿਹਾ ਕਿ ਠੀਕ ਰਹਿਣ ਤੁਹਾਡਾ ਇੱਕ ਵਫਦ ਇਕੱਠਾ ਹੋ ਕੇ ਕਿਉਂ ਨਹੀਂ ਜਾਂਦਾ ਕਿਉਂ ਨਹੀਂ ਉਹਨਾਂ ਦਾ ਮਰਨ ਵਰਤ ਜਿਹੜਾ ਕਿ ਆ ਉਹ ਸਮਾਪਤ ਕਰਾਉਂਦਾ ਕਿਉਂ ਉਸ ਜਾਨ ਕੀਮਤੀ ਜਨ ਬਣਾ ਕੇ ਕਿਉਂ ਇੱਦਾਂ ਕਰਨਾ ਚਾਹੁੰਦੇ ਆ ਵੀ ਠੀਕ ਆ ਪਰ ਬਾਣੀ ਜ਼ਰੂਰੀ ਏ ਜਾਇ ਇਹਦੇ ਵਿੱਚ ਲੋਕਾਂ ਦੇ ਹੱਥ ਸੀ ਤੁਸੀਂ ਨਹੀਂ ਕਹੇ ਅਸੀਂ ਲਾਈਨ ਹੋ ਰ ਹੈ ਏਡ ਕਰ ਲਈ ਰਏ ਅਸੀਂ 10 ਬੰਦੇ ਜਾ ਕੇ ਆਏ ਹਾਂ ਮਟਕੈ ਸਾਹਿਬ ਨਾਲ ਲੈ ਕੇ ਗਏ ਆ ਅਸੀਂ 10 ਬੰਦੇ ਜਾ ਕੇ ਆਏ ਆ ਸੁਣੋ ਸੁਣੋ ਉੱਥੇ ਉਹ ਉਹਨਾਂ ਨੂੰ ਮਿਲ ਕੇ ਆਏ ਆ ਉਹ ਐਸਕੇਮ ਵੱਲੋਂ ਨਹੀਂ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ ਉਸ ਤੋਂ ਬਿਨਾਂ ਗਰੁੱਪ ਦੇ ਵਿੱਚ ਆਪਣੇ ਤੌਰ ਤੇ ਗਏ ਆ ਨਿੱਜੀ ਤੌਰ ਤੇ ਐਸਕੇਮ ਦਾ ਜ਼ਿਕਰ ਨਹੀਂ ਆਇਆ ਉਹਦੇ ਵਿੱਚ ਐਸਕੇਮ ਦੀ ਟੀਮ ਗਈ ਆ 6 ਮੈਂਬਰੀ 21 ਤਰੀਕ ਨੂੰ ਬੈਸਟ ਦੀ ਆਪਣੀ ਟੀਮ ਗਈ ਆ ਵਫਤ ਮੈਂ ਜਿਹੜੀ ਗੱਲ ਕਰ ਰਿਹਾ ਅਧਿਕਾਰਕ ਤੌਰ ਤੇ ਵਫਤ ਜਾ ਕੇ ਉਹ ਮਰਨ ਵਰਤ ਸਮਾਪਤ ਕਿਉਂ ਨਹੀਂ ਕਰਾਉਂਦਾ ਜੇ ਤੁਹਾਨੂੰ ਲੱਗਦਾ ਵੀ ਇੰਨੀ ਜਾਣ ਕੀਮਤੀ ਹੈ ਕਿਉਂਕਿ ਉਹਨਾਂ ਉਹਨਾਂ ਦੀ ਜੋ ਟੀਮਾਂ ਨਾਲ ਗੱਲਾਂ ਹੋਈਆਂ ਉਹ ਕਹਿੰਦੇ ਵੀ ਮਰਨ ਵਰਤ ਤੇ ਸਮਾਪਤ ਨਹੀਂ ਹੋ ਸਕਦਾ ਕਿਉਂਕਿ ਪਹਿਲਾਂ ਸਿੱਧਾ ਜਾ ਕੇ ਸਮਾਪਤ ਨਹੀਂ ਕਰਾਇਆ ਜਾ ਸਕਦਾ ਪਹਿਲਾਂ ਉਹਨਾਂ ਦੀ ਟੀਮਾਂ ਨਾਲ ਗੱਲਾਂ ਹੁੰਦੀਆਂ ਨੇ ਜੇ ਉਹ ਮੰਨਣਗੇ ਤਾਂ ਸਮਾਪਤ ਅਸੀਂ ਕਰਾਉਣ ਨੂੰ ਤਿਆਰ ਹਾਂ ਜਦੋਂ ਨਾਲ ਟੀਮਾਂ ਦੇ ਉੱਤੇ ਕਿਉਂ ਯਕੀਨ ਕੀਤਾ ਜਾ ਰਿਹਾ ਸਿੱਧਾ ਕਿਉਂ ਨਹੀਂ ਜਾ ਕੇ ਸਾਰਾ ਕੁਝ ਬਸ ਛੋੜਿਆ ਜਾਂ ਤੁਸੀਂ ਪ੍ਰੈਸ ਦੇ ਰਹੇ ਇਹ ਕਿਉਂ ਨਹੀਂ ਕ ਗੱਲ ਸਿਰੇ ਹੀ ਗਈ ਹੈ ਮੈਂ ਬੋਲਣਾ ਚਾਹੁੰਦਾ ਇਹ ਥੋੜਾ ਕਾਰਨ ਕੀ ਹੈ ਐਸਕੇਮ ਸਾਰਾ ਜਾਣਾ ਚਾਹੁੰਦਾ ਹੈ 8 ਬੰਦਿਆਂ ਦੀ ਲੜਾਈ 8 ਬੰਦਿਆਂ ਦੇ ਵਿੱਚ ਮੈਂ ਜਿੱਥੇ ਤੁਹਾਨੂੰ 8 ਬੰਦਿਆਂ ਦਾ ਵਕਤ ਗਿਆ ਬੇਨਤੀ ਹੈ ਵੀ ਉੱਥੇ ਸਟੇਜ ਲੱਗੀ ਸੀ ਅੱਠਾਂ ਬੰਦਿਆਂ ਚੋਂ ਐਸਕੇਮ ਦਾ ਇੱਕ ਮੈਂਬਰ ਬੁਲਾਉਣਾ ਚਾਹੀਦਾ ਜੇ ਰਕੇਸ਼ ਕੇਤ ਨੂੰ ਬੁਲਾਉਣਾ ਚਾਹੀਦਾ ਸੀ ਮੈਂ ਜੱਫਾ ਲੈ ਕੇ ਗਿਆ ਮੇਰੇ ਦੋ ਜੱਥੇ ਗਏ ਉੱਥੇ ਜਾ ਕੇ ਨਾ ਮਿਲਾਇਆ ਜਾਂਦਾ ਨਾ ਬੁਲਾਇਆ ਜਾਂਦਾ ਜੇਕਰ ਲੀਡਰ ਐਸਕੇਮ ਦਾ ਜਾਊਗਾ ਉੱਥੇ ਬੈਠ ਕੇ ਮੀਟਿੰਗ ਵੀ ਕਰੂਗਾ ਉੱਥੇ ਸਟੇਜ ਤੇ ਵੀ ਬੋਲੂਗਾ ਫਿਰ ਅਸੀਂ ਐਡ ਹੋਵਾਂਗੇ ਉਹਦੇ ਵਿੱਚ ਜੇ ਕਿੱਦ ਅਬੀ ਐਸਕੇਮ ਨੂੰ ਦਾ ਲੀਡਰ ਜਾ ਕੇ ਬੈਠ ਜਾਣ ਉੱਥੇ ਬੋਲਣ ਵੀ ਨਾ ਕੋਈ ਕਿ ਉਹਨਾਂ ਦੀ ਮੀਟਿੰਗ ਨਾ ਹੋਵੇ ਦੱਸੋ ਫਿਰ ਉਹਦਾ ਕੀ ਸਿਸਟਮ ਜਾ ਕੇ ਸਾਡਾ ਵੀ ਪ੍ਰੋਬਲਮ ਨਹੀਂ ਬਣਦਾ ਉਹ ਕੋਈ ਸੰਸਥਾ ਹੁੰਦਾ ਨਾ ਉਹ ਜਾਨ ਨੂੰ ਸਾਰੇ ਹਰ ਇੱਕ ਨੂੰ ਫਿਕਰ ਉਹਦੀ ਜਾਨ ਦਾ ਫਿਕਰ ਆ ਸਾਡੇ ਸਾਥੀ ਆ ਉਹ ਇੱਕ ਮਿੰਟ ਜੀ ਇਹਦਾ ਮਤਲਬ ਉਹ ਤੁਹਾਡਾ ਏਕਾ ਨਹੀਂ ਕਰਦਾ ਨਹੀਂ ਨਹੀਂ ਸਾ ਸਾਡੀ ਬੇਨਤੀ ਇਹ ਹੈ ਐਸਕੇਮ ਦੇ ਜਾਣ ਤੇ ਕੀ ਇਹ ਤੁਸੀਂ ਗਰੰਟੀ ਕਰਦੇ ਹੋ ਕਿ ਡੱਲੇਵਾਲ ਸਾਹਿਬ ਨੇ ਮਰਦਵਾਰ ਤੋੜ ਦੇਣਾ ਸਾ ਸਾਡਾ ਕਿਹੜਾ ਅਧਿਕਾਰ ਹੈ ਇੱਕ ਮਿੰਟ ਜੀ ਸੁਣ ਸਾਡਾ ਕਿਹੜਾ ਅਧਿਕਾਰ ਹੈ ਸਾਡੇ ਕੋਲ ਐਸਾ ਵੀ ਜਾ ਕੇ ਉਹਨਾਂ ਨੂੰ ਕਹੀਏ ਤੁਸੀਂ ਮਨਵਰਤ ਉੱਠ ਜਾਓ ਅਸੀਂ ਤਾਂ ਕਹਿ ਨਹੀਂ ਸਕਦੇ ਇਸ ਤਰ੍ਹਾਂ ਸੰਘਰਸ਼ਾਂ ਦੇ ਮਨਾਵਨ ਦੇ ਵਿੱਚ ਅਸੀਂ ਵੀ ਉਹ ਵੀ ਨਾ ਇਹ ਇਹ ਤੁਸੀਂ ਬਗੋ ਸਰ ਤੁਸੀਂ ਕੁਝ ਇਸ ਗੱਲ ਤਾਂ ਮੋਹ ਤਾ ਦਿਓ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਤੁਸੀਂ ਕਹਿ ਰਹੇ ਹੋ ਕਿ ਐਸਕੇਮ ਦੇ ਜਾਨ ਨਾਲ ਮਰਨ ਦਾ ਵਾਅਦਾ ਇਹਦੀ ਗਾਰੰਟੀ ਨਹੀਂ ਹੈ ਰਾਸ਼ਟਰਪਤੀ ਕੋਲ ਜਾਨ ਦੇ ਨਾਲ ਮੰਗਾ ਹੱਲ ਹੋ ਜਾਣ ਦੀ ਗਾਰੰਟੀ ਹੈ ਨਹੀਂ ਨਹੀਂ ਕੋਈ ਗਾਰੰਟੀ ਨਹੀਂ ਹਾਂ ਹੋ ਗਿਆ ਇਹ ਇਹ ਉਹਨਾਂ ਦਾ ਆਪਣਾ ਫੈਸਲਾ ਦੇਖੋ ਉਹਨਾਂ ਨੇ ਆਪਣੇ ਫੈਸਲੇ ਅਨੁਸਾਰ ਬੈਠੇ ਆ ਉਹਨਾਂ ਦੇ ਦੋ ਫੋਰਮ ਨੇ ਉਹਨਾਂ ਦੀ ਜਥੇਬੰਦੀ ਹੈ ਉਹਦੇ ਅਨੁਸਾਰ ਉਹਨੂੰ ਉੱਠਣਾ ਹੈ ਅਲਸਾ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਨੇ ਇਹ ਗੱਲ ਵੀ ਹੈ ਕਿ ਕਿੰਨੇ ਕੈਸੇ ਦਾ ਸਿਕਾਈ ਆ ਕਿ ਜਿਹੜਾ ਫੰਡਿੰਗ ਦਾ ਮਾਮਲਾ ਬਿਲਕੁਲ ਕੋਈ ਗਾਰੰਟੀ ਨਹੀਂ ਪਰ ਰਾਵੀ ਇਹੀ ਹੈ ਰਾਸ਼ਟਰਪਤੀ ਨੂੰ ਇੱਕ ਮਿੰਟ ਇੱਕ ਮਿੰਟ ਠੀਕ ਹੈ ਮੈਂ ਨਹੀਂ ਕੋਈ ਇਹ ਵੀ ਗੱਲ ਕਿ ਨਹੀਂ ਚੱਲ ਰਹੀ ਹੈ ਕਿ ਐਸ ਕੇ ਦਾ ਲੀਡਰ ਉਹਨੇ ਢੱਲੇਵਾਲ ਸਾਹਿਬ ਦੇ ਮਰਨ ਵਾਰਤ ਦੇਗਾ ਤਕਰੀਰਾਂ ਤਿਆਰ ਕਰਦੇ ਪਰ ਇੱਥੇ ਆ ਕੇ ਕੁਝ ਨਹੀਂ ਹੈਗਾ ਫੰਡਿੰਗ ਹੈ ਇੱਕ ਬਹਾਨਾ ਹੈਗਾ ਚਲੋ ਬਚਨ ਦੀ ਦੋਵੇਂ ਧਰ ਕੱਟੇ ਨਹੀਂ ਹੋ ਰਹੇ ਚਲੋ ਅਸੀਂ ਇਹਦੇ ਵੀ ਸੁਣਿਆ ਇਹ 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 ਅੱਜ ਦੀ ਮੀਟਿੰਗ ਦਾ ਕੋਈ ਅਜੰਡਾ ਨਹੀਂ ਸਰ ਮਰਨ ਵਾਰਤ ਨਾ ਛੁਡਾਓ ਘੱਟੋ ਘੱਟ ਹਾਲ ਚਾਲ ਪੁੱਛਣੇ ਚਲੇ ਜਾਓ ਉੱਥੇ ਨਹੀਂ ਜਾ ਰਹੇ ਸਾਡੇ ਲੀਡਰ ਅਸੀਂ ਅਸੀਂ ਕਿਸੇ ਵੀ ਪਬੰਦੀ ਦੇ ਲਾਈਵ ਕੋਈ ਨਾ ਜਾਵੇ ਪੁੱਛਣ ਸਾਰੇ ਜਾ ਰਹੇ ਆਪਣੇ ਤੌਰ ਤੇ ਅਸੀਂ ਅਸੀਂ ਪਬਲਿਕ ਵੀਪ ਤੇ ਸਾਰੀ ਪ੍ਰੈਸ ਨੂੰ ਕਹਿ ਰਹੇ ਹਾਂ ਜੇਕਰ ਉੱਥੇ ਜਾ ਕੇ ਕਹਿਣਾ ਨਹੀਂ ਸਾਰੀ ਪ੍ਰੈਸ ਨੂੰ ਹਰਿਆਣਾ ਵੀ ਜਿਹੜੀ ਖਾਪਾ ਹੈਗੀਆਂ ਨੂੰ ਕੱਢੀਆਂ ਹੋਣੀਆਂ ਤੇ ਉਹ ਕਹਿ ਰਹੀ ਹੈ ਕਿ ਜੇਕਰ ਪੰਜਾਬ ਚ ਕਿਸਾਨੀ ਜਿੱਥੇ ਬੰਦੀਆਂ ਸਾਰੀਆਂ ਬਾਡੀਜ਼ ਕੱਟੀਆਂ ਨਹੀਂ ਹੁੰਦੀਆਂ ਜੇ ਅਸੀਂ ਮੀਡੀਏਟਰ ਦਾ ਕੰਮ ਕਰਦੇ ਆ ਜੇਕਰ ਉਹ ਤੁਹਾਨੂੰ ਬੁਲਾਉਂਦੀਆਂ ਨੇ ਸਾਰੇ ਇਕੱਠੇ ਹੋ ਜੋ ਚਲੋ ਵੈਲਕਮ ਹੈ ਦੇਖਾਂਗੇ ਲੈਟ them come ਇਹਦੇ ਵਿੱਚ ਬੰਗੂ ਸਾਹਿਬ ਹਰਿਆਣਾ ਦੇ ਥਾਪਾ ਲੈ ਲெட் देम ਕੰਮ ਸੀ ਵਿਚਾਰਾਂਗੇ ਇਸ ਨੂੰ ਲெட் देम ਕੰਮ ਥਾਪਾ ਯੂਪੀ ਦੀਆਂ ਖਾਪਨ ਨੂੰ ਵਰਤਨ ਭੇਜਦਾ ਕਹਿੰਦੇ ਅਸੀਂ ਵੀ ਨਾਲ ਹਾਂ ਮੈਂ ਕਿਹਾ ਕੋਈ ਵੀ ਯਤਨ ਕਰੂਗਾ ਵੈਲਕਮ ਹੈ ਕੋਈ ਵੀ ਯਤਨ ਪੋਜੀਟਿਵ ਕਰੂਗਾ ਵੈਲਕਮ ਹੈ ਬੰਗੂ ਸਾਹਿਬ ਤੁਸੀਂ 29 ਤਰੀਕ ਨੂੰ ਜਾ ਰਹੇ ਹੋ ਥਾਪਾ ਦੀ ਜਿਹੜੀ ਮਹਾ ਪੰਚਾਇਤ ਹੈਗੀ ਤੁਸੀਂ ਉਹਦੇ ਜਾ ਰਹੇ ਹੋ ਤੁਹਾਨੂੰ ਨਹੀਂ ਨਹੀਂ ਸਾਨੂੰ ਕੋਈ ਸੱਦਾ ਨਹੀਂ ਹੈ ਜੀ ਸਾਨੂੰ ਉਹਦਾ ਕੋਈ ਸੱਦਾ ਨਹੀਂ ਸੁੱਟੋ ਮੈਂ ਜਾਣਨਾ ਵੀ ਕੋਈ ਉਹ ਬੱਸ ਹੋ ਗਈ ਖਬਰ ਉਹ ਬੱਸ ਹੋ ਗਈ बहुत बहुत धनबाद दे जी ला ला दे दे से। से, दे, दे ए, बहुत बहुत